ਹਾਂਜੀ।
ਬਾਈ ਦੇ ਏਡੀ ਵੱਡੇ ਕਬੂਤਰ 'ਚ ਕੋਈ ਐਡਾ ਬੜਾ ਫਰਕ ਨਹੀਂ ਪੈਂਦਾ ਹੁੰਦਾ ਉਸ ਚੀਜ਼ ਦਾ।
ਹੂੰ। ਤੇ ਬਾਈ ਜੀ, ਹੁਣ ਤੁਸੀਂ ਖੁਰਾਕ ਕਿਹੜੇ ਮਹੀਨੇ 'ਚ, ਕਿਹੜੇ ਦਿਨਾਂ 'ਚ ਆ ਕੇ ਸਟਾਰਟ ਕਰੋਗੇ ਜਾਂ ਤੁਸੀਂ ਕਰ ਲਈ?
ਬਾਈ ਬਾਈ ਮੇਰੇ ਤਾਂ ਯਾਰ ਜਦੋਂ ਜੋੜੇ ਲਾ ਤੇ ਮੇਰਾ ਖੁਰਾਕ ਬਾਰਾਂ ਮਹੀਨੇ ਤਿੰਨ ਦਿਨ ਇਹੀ ਚੱਲਦੀ
ਬਾਰਾਂ ਮਹੀਨੇ ਤੀਹ ਦਿਨ ਹੀ ਚੱਲੀ ਜਾਂਦੀ।
ਹੈ। ਆਪਾਂ ਤਾਂ ਕਬੂਤਰ ਕਦੇ ਮਾੜੇ
ਕੋਈ ਤੁਸੀਂ ਪੱਠਿਆਂ ਨੂੰ ਤੇ ਵੱਡਿਆਂ ਨੂੰ ਕੋਈ ਅੱਡ ਅੱਡ ਖੁਰਾਕ ਪਾਉਂਦੇ ਹੋ?
ਬਾਈ ਕੁਛ ਨਹੀਂ ਪਾਉਂਦਾ। ਮੇਰੇ ਕੋਲ ਰੌਲਾ ਇਹ ਹੈ ਨਾ, ਮੇਰੇ ਕੋਲ ਕਬੂਤਰ ਡਾਵੇ ਵਾਲੇ ਆ, ਮੇਰੇ ਘਰੇ ਡਾਕਲ ਵਾਲੇ ਆ।
ਹਾਂਜੀ। ਹਾਂਜੀ।
ਜੇ ਮੈਂ ਖੁਰਾਕ ਇੱਕ- ਇੱਕ ਸਾਲ ਵੱਧ ਪਾਲਾਂ, ਸਾਲਾਂ 'ਚ ਮੇਰੇ ਕਬੂਤਰ ਤੁਰ ਜਾਂਦੇ ਆ।
ਬਾਜੀ ਤੋਂ ਤੁਰ ਪੈਂਦੇ, ਘਰੋਂ ਤੁਰ ਪੈਂਦੇ?
ਘਰੋਂ ਵੀ ਜਾਂਦੇ ਤੇ ਬਾਜ਼ੀਆਂ 'ਚ ਵੀ ਜਾਂਦੇ ਆ, ਕਿਉਂਕਿ ਉਹਨਾਂ ਡਾਣ ਹੀ ਨਹੀਂ ਪੂਰੀ ਹੁੰਦੀ, ਮੈਨੂੰ ਖੁਰਾਕ ਘਟਾ ਘੱਟ ਪਾਉਣੀ ਪੈਂਦੀ ਹੈ।
ਅੱਛਾ ਜੀ। ਹਾਂਜੀ। ਇੱਕ ਤੁਸੀਂ ਜ਼ਿਆਦਾ ਡਾਕਲ ਕਬੂਤਰ ਦੀ ਗੱਲ ਕਰੀਏ, ਇਹ ਬਾਈ ਜੀ ਫਿਰ ਮਤਲਬ ਬਾਹਰ ਕਿਵੇਂ ਖੜੂਗਾ ਜਦ ਡਾਕਲ ਕਬੂਤਰ?
ਨਸਲ ਖੜਦੀ ਯਾਰ।
ਨਸਲ ਖੜਦੀ।
ਵੀ ਯਾਰ ਗੇਮ ਤਾਂ ਯਾਰ ਮੇਰੀ ਗੱਲ ਸੁਣੋ ਬਾਈ, ਕਬੂਤਰ ਬਾਈ ਨੂੰ ਕਬੂਤਰ ਨੂੰ ਗੇਮ ਵੀ ਭਜਾ ਦਿੰਦੀ ਹੈ।
ਹੂੰ।
ਜੇ ਕਿਤੇ ਮੇਰਾ ਨਹੀਂ ਜਾਂਦਾ, ਮੈਂ ਉਹਨੂੰ ਵੀ ਭਜਾ ਦੂੰਗਾ।
ਹੂੰ। ਅੱਛਾ ਜੀ।
ਗੇਮ ਡੱਕ ਘੱਟ ਉੱਡਣ ਵਾਲੇ ਕਬੂਤਰ ਤੇ ਗੇਮ ਲਾਉਣੀ ਸੌਖੀ ਹੈ, ਡਾਕਲ ਕਬੂਤਰ ਦਾ ਹਰੇਕ ਬੰਦਾ ਗੇਮ ਨਹੀਂ ਲਾ ਸਕਦਾ।
ਹੂੰ। ਨਹੀਂ ਲੱਗਦੀ ਬਾਈ ਜੀ, ਭੱਜਦੇ ਆ ਕਬੂਤਰ, ਤਾਂ ਹੀ ਮੈਂ ਤੁਹਾਨੂੰ ਪੁੱਛਿਆ।
ਬਾਈ ਮੱਲੋ ਜੋਰੀ ਭੱਜਣਗੇ, ਬ- ਡਾਕਲ ਕਬੂਤਰ ਸਾਹਮਣਾ ਸਭ ਤੋਂ ਔਖਾ ਹੈ।
ਹੂੰ। ਠੀਕ ਹੈ ਜੀ। ਤੇ ਫਿਰ ਬਾਈ ਤੁਸੀਂ ਕਿਵੇਂ ਹੈਂਡਲ ਕਰਦੇ ਹੋ ਚੀਜ਼ ਨੂੰ?
ਉਹ ਯਾਰ ਮੇਰੇ ਤਾਂ ਹੱਥ ਹੀ ਨਾ ਟਿਕਿਆ ਹੋਇਆ ਬਈ ਕਬੂਤਰਾਂ ਤੇ।
ਹੂੰ।
ਰੱਬ ਡਰ ਚੱਲ ਬਈ ਬਾਹਲਾ ਰੱਬ ਤੋਂ ਡਰ ਕੇ ਇੰਨਾ ਕੀ ਕਹਿਣਾ ਹੈ।
ਹਾਂਜੀ।
ਬਾਹਲਾ ਤਾਂ ਮੈਂ ਕਦੇ ਐਵੇਂ ਕਹੇ ਆਪਣਾ ਮਾਨ ਨਹੀਂ ਕਰੀ ਜ਼ਿੰਦਗੀ 'ਚ ਕਰੀਦਾ ਹੁੰਦਾ, ਮਾੜਾ ਦਿਨ ਕਿਸੇ ਤੇ ਵੀ ਆ ਸਕਦਾ।
ਹਾਂਜੀ। ਹਾਂਜੀ।
ਜੇ ਦਸ ਛੱਡ ਤੇ ਨਾ ਬਾਈ, ਦਸਾਂ 'ਚ ਇੱਕ ਅੱਧਾ ਕਬੂਤਰ ਪਹਿਲਾਂ ਬਹਿ ਜੇ ਤਾਂ ਬਹਿ ਜੇ, ਜੇ ਆਪਣਾ ਤੁਰ ਗਿਆ ਤਾਂ ਤੁਰੀ ਗਿਆ, ਉਹ ਤਾਂ ਕਹਿਣੀ ਲਹਿਦਾ ਹੁੰਦੀ ਹੈ।
ਹੂੰ।
ਨਹੀਂ ਆਪਣਾ ਪਿਛਲੇ ਦਸਾਂ 'ਚ ਕਬੂਤਰ ਜਾਊਗਾ ਤੇ ਆਪਣਾ ਬਿਨਾਂ ਜ਼ੋਰ ਲਾਏ ਕਬੂਤਰ ਕਦੇ ਨਾ ਬੈਠੂਗਾ।
ਹੂੰ ਹੂੰ। ਜਾਊ। ਠੀਕ ਹੈ ਜੀ।
ਆਪਣਾ ਕਬੂਤਰ ਜ਼ੋਰ ਲਾਊ ਲਾਊ, ਐ ਨਹੀਂ ਕਿ ਆਪਣੇ ਭਾਵੇਂ ਪੰਜਾਹ ਫਿਰਦੇ ਆਪਣਾ ਬਹਿ ਜਾਊ ਨਾ, ਮਜਾਲ ਕੀ ਹੈ, ਕਬੂਤਰ ਪਿਛਲੇ ਜਾਣਾ ਜ਼ਰੂਰੀ ਹੈ ਬਈ ਯਾਰ।
ਹੂੰ।
ਗੇਮ ਹੀ ਕੀ, ਖਿਡਾਰੀ ਕੀ।
ਹੂੰ।
ਹੁਣ ਤੂੰ ਪੰਜ ਛੱਡਿਆ, ਪੰਜਾਂ ਚ ਚਾਰ ਤੇਰੇ ਪਹਿਲਾਂ ਵਗੇ, ਇੱਕ ਪਿਛਲੇ ਜਾ ਵੜਿਆ, ਖਿਡਾਰੀ ਥੋੜੀ ਆ ਉਹ।
ਸਹੀ ਗੱਲ ਹੈ। ਹੁਣ ਤੁਸੀਂ ਗੱਲ ਨਸਲ ਦੀ ਕਰੀ ਜਾਂਦੇ ਹੋ, ਨਸਲ ਬਾਈ ਜੀ ਕਿੰਨੀ ਕੁ ਅਹਿਮੀਅਤ ਰੱਖਦੀ ਹੈ ਕਬੂਤਰਬਾਜੀ 'ਚ?
ਬਈ ਯਾਰ ਨਸਲ ਹੀ ਸਭ ਕੁਝ, ਲੋਕ ਐਵੇਂ ਥੋੜੀ ਲੱਖ ਲੱਖ ਰੁਪਏ ਜੁੜਿਆਂ ਦੇਈ ਜਾਂਦੇ, ਨਸਲ ਨੂੰ ਦਿੰਦੇ ਆ
ਹੂੰ। ਨਹੀਂ ਬਾਈ, ਕਬੂਤਰ ਤਾਂ ਹੁਣ ਡੂਢ ਡੂਢ ਸੌ ਰੁਪਏ ਦੇ ਜਾਈ ਜਾਂਦੇ ਦਿੱਲੀ, ਉਹ ਤਾਂ ਭਾਵੇਂ ਭਰ ਗਿਆ ਉੱਧਰਲਾ ਏਰੀਆ ਤਾਂ ਬਾਈ ਕਬੂਤਰਾਂ ਨਾਲ।
ਬਈ ਯਾਰ। ਐ ਡੇਢ ਸੌ ਵਾਲੇ ਮੈਚ ਜਿੱਤ ਕੇ ਦੇਣ ਗੱਲਾਂ ਹੀ ਕਰਨਗੇ, ਕੋਈ ਵਿੱਚ ਸੌ ਮਗਰ ਇੱਕ ਜਾ ਵੜੇ ਦਾ ਕਹਿਣਾ ਕੀ, ਸਾਰੇ ਨਹੀਂ।
ਹੂੰ। ਨਹੀਂ ਬਾਈ, ਲੋਕ ਤਾਂ ਗਾਰੰਟੀਆਂ ਦੇ ਦੇ ਪਾਈ ਜਾਂਦੇ ਵੀ ਮੇਰੀ ਗਾਰੰਟੀ ਆ, ਤੂੰ ਜਿੱਤੇਗਾ, ਮੇਰਾ ਆ ਮੇਰਾ ਊਂ ਆ, ਦਿਨ ਕਰਦਾ ਮੇਰਾ ਘਰੇ।
ਗੱਪ ਮਾਰਨ ਨੂੰ ਤਾਂ ਕੁਛ ਮਰਜ਼ੀ ਮਾਰੀ, ਮੈਂ ਮਰੀ ਜਾਊਂ ਬੈਠਾ ਇੱਥੇ।
ਹੂੰ।
ਹੁਣ ਜੇ ਮੈਨੂੰ ਕਹਿ ਦੇਗਾ ਹੰਟੀ ਖੁੱਡੇ ਚ ਆਹ ਕਬੂਤਰ ਦੇ ਦੇ, ਠੀਕ ਹੈ, ਜੇ ਮੈਨੂੰ ਪਤਾ ਮੇਰਾ ਚੰਗਾ ਹੈ, ਮੈਂ ਨਹੀਂ ਦਿੰਦਾ।
ਹੂੰ। ਹੂੰ। ਹੂੰ।
ਜੇ ਕਿਸੇ ਲਿਆ ਕੇ ਦੋ ਛੱਡੇ ਹੋਣ, ਮੈਂ ਤੂੰ ਕਹੇਗਾ ਹੰਟੀ ਮੈਂ ਆਪਾਂ
ਕਬੂਤਰ ਤਾਂ ਬਾਈ ਐਤਕੀ ਵੱਡੇ ਵੱਡੇ ਖਿਡਾਰੀਆਂ ਨੇ ਡੂਢ ਡੂਢ ਸੌ ਰੁਪਏ ਦਿੱਤੇ ਆ।
ਰੱਬ ਜਾਣੇ ਬਈ, ਆਪਾਂ ਉਹਨਾਂ ਬਾਰੇ ਕੁਛ ਨਹੀਂ ਕਮੈਂਟ ਕਰ ਸਕਦੇ।
ਹੂੰ।
ਅਗਲਿਆਂ ਦੀ ਚੀਜ਼ ਆ, ਅਗਲੇ ਭਾਵੇਂ ਫ੍ਰੀ ਚ ਦੇਈ ਜਾਣ, ਆਪਾਂ ਉਹ 'ਚ ਕੁਛ ਨਹੀਂ ਕਹਿ ਸਕਦੇ।
ਨਹੀਂ, ਫਰੀ ਦਿੱਤਾ ਤਾਂ ਬਾਈ ਜੀ ਮੰਨਿਆ ਜਾਂਦਾ।
ਨਹੀਂ ਆਪਾਂ ਉਹ ਚ ਬੋਲ ਹੀ ਸਕਦੇ ਬਾਈ, ਕਿਉਂਕਿ ਚੱਕਰ ਅਗਲੇ ਨੇ ਯਾਰ ਅਗਲਾ ਗੁੱਸਾ ਕਰੂਗਾ ਜੇ ਆਪਣੇ ਕੁਛ ਬੋਲਿਆ ਗਿਆ, ਫਿਰ ਅਗਲਾ ਕਹੂ ਹਾਂ ਆਪਣੇ ਕਹਿੰਦਾ ਅਗਲੇ ਚੀਜ਼ ਹੈ ਯਾਰ, ਅਗਲੇ ਭਾਵੇਂ ਫ੍ਰੀ ਦੇਣ ਭਾਵੇਂ ਮੁੱਲ ਵੇਚਣ।
ਹੂੰ। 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 ਸਹੀ ਹੈ ਜੀ।
ਪਰ ਚੰਗੇ ਜਾਨਵਰ ਯਾਰ ਬਾਈ ਨਹੀਂ ਮਿਲਦੇ ਫਿਰ ਸਸਤੇ, ਤੈਨੂੰ ਐਵੇਂ ਕਹਿਦਾ।
ਹੂੰ।
ਬਾਕੀ ਅਗਲੇ ਦੀ ਸ਼ਰਧਾ ਹੁੰਦੀ ਆ, ਆਪਾਂ ਕਿਸੇ ਬਾਰੇ ਕਮੈਂਟ ਨਹੀਂ ਕਰ ਸਕਦੇ ਇਸ ਚੀਜ਼ ਤੇ।
ਹਾਂਜੀ।
ਅਗਲੇ ਜਿਵੇਂ ਚੰਗਾ ਲੱਗਦਾ ਅਗਲੇ ਨੂੰ ਅਗਲਾ ਵੇਚੀ ਜਾਂਦਾ। ਪਰ ਯਾਰ ਗੱਲ ਇਹ ਵੀ ਹੈ ਨਾ ਬਈ, ਅਗਲਿਆਂ ਦੇ ਕ- ਕਬੀਲਦਾਰੀ ਚੱਲਦੀ, ਘਰ ਚੱਲਦੇ ਆ।
ਤੇ ਬਾਈ ਤੁਸੀਂ ਹੂੰ। ਨਹੀਂ, ਵੇਚਣ ਵਾਲਾ ਤਾਂ ਬਾਈ ਜੀ ਘਰ ਚੱਲਦਾ, ਵੇਚਣ ਵਾਲਾ ਤਾਂ ਚੱਲਦਾ।
ਹਾਂ
ਹੁਣ ਜਿਹੜਾ ਲੈਣ ਵਾਲਾ ਉਹ ਡੇਢ ਸੌ ਰੁਪਏ ਦਾ ਕਬੂਤਰ ਲੈ ਕੇ ਦੋ ਸੌ ਦਾ ਲੈ ਲੂ ਜ਼ੋਰ ਮਾਰ ਕੇ, ਉਹ ਫਿਰ ਬਾਜੀਆਂ ਛੱਡਦੇ ਉਹਨਾਂ ਨੂੰ, ਉਹ ਕਹਿੰਦੇ ਵੀ ਸਾਡੇ ਕੋਲ ਤਾਂ ਨਸਲ ਬਣ ਗਈ।
ਉਹ ਯਾਰ ਅਗਲਿਆਂ ਦੀ ਗੁੰਜਾਇਸ਼ ਨਹੀਂ ਹੁੰਦੀ ਬਈ, ਅਗਲਿਆਂ ਨੇ ਸ਼ੁਗਲ ਮੇਲਾ ਕਰਨਾ ਹੀ, ਕੋਈ ਚੰਗਾ ਵੀ ਹੱਥ ਲੱਗ ਜਾਂਦਾ ਇਹਦੇ ਵਿੱਚ।
ਹੂੰ। ਠੀਕ ਹੈ ਜੀ।
ਹੂੰ, ਚੱਲ ਹੁਣ ਇੱਕ ਮੈਂ ਹੋਰ ਗੱਲ ਹਾਸੇ ਵਾਲੀ ਗੱਲ ਸੁਣਾਉਣਾ ਤੈਨੂੰ ਮੈਂ।
ਹਾਂਜੀ।
ਅੱਜ ਤੋਂ ਮੈਂ ਤਾਂ ਹੋਊ ਉਹ ਚੌਦਾਂ ਪੰਦਰਾਂ ਸੋਲਾਂ ਸਾਲਾਂ ਦੀ ਗੱਲ ਹੋਊਗੀ।
ਹਾਂਜੀ।
ਮਸੀਤਾਂ ਤੋਂ ਮੂਗਰਾ ਮੂਗਰਾ ਮੁੰਡਾ ਸਾਡੇ ਕੋਲ ਆ ਗਿਆ।
ਹੂੰ।
ਅਸੀਂ ਬੈਠੇ, ਜਿੰਨਾ ਮੈਂ ਕਬੂਤਰ ਉਡਾਉਂਦਾ ਸੀ, ਅਸੀਂ ਐ ਮੰਜੇ ਤੇ ਹੀ ਬੈਠੇ।
ਹੂੰ। ਹੂੰ।
ਆਲਾ ਬਾਈ ਕਬੂਤਰ ਲੈਣ ਆਏ ਆ।
ਹੂੰ।
ਉਦੋਂ ਮਤਲਬ ਪੈਂਤੀ ਕੁ ਰੁਪਈਆਂ ਦੀ ਪੈਪਸੀ ਵਾਲੀ ਬੋਤਲ ਹੁੰਦੀ ਸੀ, ਆ ਕੋਕਾ ਕੋਲਾ ਵਾਲੀ।
ਹੂੰ। ਹੂੰ।
ਮੈਂ ਕਿਹਾ ਕਬੂਤਰ ਦੇ ਦਾਂਗੇ ਤੈਨੂੰ। ਕਹਿੰਦਾ ਕਿੰਨੇ ਰੁਪਈਆ ਦਾ? ਮੇਰੇ ਕੋਲ ਪੰਜਾਹ ਰੁਪਈਏ ਆ। ਅਸੀਂ ਕਬੂਤਰ ਦੇ ਦਾਂਗੇ, ਠੰਡੇ ਦੀ ਬੋਤਲ ਫੜ ਲਿਆ, ਨਾਲ ਭੁਜੀਆ ਫੜ ਲਿਆ।
ਹੂੰ।
ਉਹਨੇ ਪੰਦਰਾਂ ਕੁ ਰੁਪਈਏ ਦਾ ਭੁਜੀਆ ਲਿਆ, ਠੰਡੇ ਦੀ ਬੋਤਲ ਅਸੀਂ ਪੀ ਪੂ ਕੇ ਤੇ ਜਾਂਦਾ ਨੇ ਕਬੂਤਰ ਦੇ ਦਾਂਗੇ।
ਹੂੰ।
ਤੇ ਉਹ ਪੰਜਾਹ ਰੁਪਈਆਂ ਦਾ ਹੀ ਵੱਜਿਆ ਕਬੂਤਰ, ਪਰ ਉਹਦੇ ਕੋਲ ਬਹੁਤ ਉੱਡੇ ਬਾਈ, ਬਹੁਤ ਆਵਾਜ਼ ਉੱਡੀ ਉਸ ਕਬੂਤਰ ਦੀ।
ਹਾਂ। ਉਹ ਬਾਈ ਕਿਹੜੀ ਨਸਲ ਦਾ ਦਿੱਤਾ ਸੀ?
ਉਹ ਬਾਈ ਗੁਰਦੀਪ ਤੋਂ ਆਇਆ ਸੀਗਾ, ਮਾਂ ਬਾਪ ਉਹਦਾ ਬਠਿੰਡੇ ਤੋਂ, ਗੁਰਦੀਪ ਸਿੱਧੂ ਮੁੰਡਾ ਸਾਡਾ ਪੁਰਾਣਾ ਸਰਕਲ ਆ, ਉਹਦੇ ਕੋਲ ਮਾਂ ਬਾਪ ਆਏ ਸੀਗੇ।
ਅੱਛਾ ਜੀ। ਹੂੰ। ਹੂੰ।
ਉਹ ਕਬੂਤਰ ਸੀ ਬਲਵਿੰਦਰ ਛੈਣੇ ਵਾਲੇ ਦੇ, ਉਹ ਕਬੂਤਰਾਂ 'ਚ ਸੀ ਉਹ।
ਅੱਛਾ ਜੀ।
ਉਹ ਹੁਣ ਉਹਦੇ ਕੋਲ ਲਾਤ ਬਾਹਲੀ ਉੱਡੀ ਬਾਈ।
ਹੂੰ।
ਹੁਣ ਉਹ ਪੰਜਾਹ ਰੁਪਈਆਂ ਦਾ ਕਬੂਤਰ ਹੀ ਸੀ ਇੱਕ ਤਰ੍ਹਾਂ ਦਾ, ਪਰ ਅਸੀਂ ਅਸੀਂ ਚੱਲ ਅਸੀਂ ਬੈਠੇ ਸੀਗੇ, ਦੇਣਾ ਤਾਂ ਉਹ ਵੀ ਸੀਗਾ, ਚਲੋ ਪੰਜਾਹ ਰੁਪਏ ਲਈ ਫਿਰਦੇ, ਚੱਲ ਮੈਂ ਠੰਡਾ ਠੰਡਾ ਨਾਲੇ ਪੀ ਲੂੰ, ਨਾਲ ਗਰਮੀ ਚ ਆਇਆ ਸਾਈਕਲ ਲੈ ਕੇ।
ਪੰਜਾਹ ਰੁਪਏ ਉਹ ਉਹ ਤਾਂ ਬਾਈ ਜੀ। ਹਾਂਜੀ। ਹੂੰ। ਨਹੀਂ, ਉਹ ਤਾਂ ਬਾਈ ਜੀ ਗੱਲਾਂ ਵੀ ਪਿੱਛੇ ਵਗ ਗਈਆਂ ਨਾ, ਤਾਂ ਪੰਜਾਹ ਸਾ ਪੰਦਰਾਂ ਸੋਲਾਂ ਸਾਲਾਂ ਦੀਆਂ ਗੱਲਾਂ ਹੋ ਗਈਆਂ ਇਹ ਹੁਣ ਵਿੱਚ।
ਉਹ ਫਿਰ ਉਹ ਹੁਣ ਪੰਜ ਸੌ ਲਾ ਲਓ ਉਹ ਚੀਜ਼ ਦਾ, ਪਰ ਉਹ ਗੱਲ ਤਾਂ ਉੱਥੇ ਹੀ ਆ ਗਈ ਨਾ।
ਹੂੰ।
ਆ ਅਸੀਂ ਦੇਣਾ ਤਾਂ ਉਹ ਵੀ ਸੀਗਾ, ਪਰ ਉਹ ਪੰਜਾਹ ਰੁਪਏ ਚੱਲ ਯਾਰ ਨਾਲੇ ਇਹ ਪੀ ਲੂ ਅਗਰ, ਹਾਂ ਸਸਤਾ ਹੋ ਜਾਂਦਾ
ਹੂੰ। ਚੱਲ ਐਂ ਤਾਂ ਹਾਸਾ ਠੱਠਾ ਹੋ ਜਾਂਦਾ ਹੈ। ਹਾਂਜੀ। ਤੇ ਹੁਣ ਬਾਈ ਤੁਸੀਂ ਗੱਲ ਕਰੀਏ ਮਹਿੰਗੇ ਕਬੂਤਰਾਂ ਦੀ, ਲੱਖ ਲੱਖ ਰੁਪਏ ਦਾ ਜੋੜਾ, ਉਹ ਕੀ ਫਰਕ ਹੈ?
ਬਾਈ।
ਇੰਨਾ ਮਹਿੰਗੇ ਕਾਹਤੋਂ?
ਬਰੀਡ ਹੈ, ਬਰੀਡ ਹੈ।
ਹੂੰ।
ਚੰਗਾ ਹਰ ਇੱਕ ਦੇ ਖੁੱਡੇ 'ਚ ਮਿਲ ਜੂਗਾ, ਨਸਲ ਨਹੀਂ ਮਿਲਦੀ।
ਹੂੰ। ਹੂੰ। ਹੂੰ।
ਚੰਗੇ ਦੇ ਪੰਜ ਕਢਾਏਗਾ, ਤਿੰਨ ਸੱਟ ਮਾਰਨਗੇ, ਦੋ ਨਹੀਂ ਮਾਰਦੇ।
ਹੂੰ।
ਨਸਲ ਦੇ ਪੰਜ ਕਢਾ ਲਈ, ਪੰਜ ਸੱਟ ਮਾਰਨਗੇ।
ਠੀਕ ਹੈ ਜੀ ਬਈ।
ਬਰੀਡ ਤਾਂ ਉੱਡੂਗੀ। ਹੁਣ ਬਈ ਯਾਰ ਜੇ ਮੈਂ ਤੇਰੇ ਤੇ ਲਾ ਲਾ, ਤੇਰੇ ਕੋਲ ਇੱਕ ਬਲੱਡ ਲਾਈਨ ਤੁਰੀ ਆਉਂਦੀ ਹੈ, ਠੀਕ ਹੈ, ਜਦੋਂ ਤੂੰ ਬਾਹਰ ਪਾਏਗਾ ਕਿਸੇ ਬਲੱਡ 'ਚ ਪਾ ਲਈ, ਉਹ ਰਿਜ਼ਲਟ ਫੁੱਲ ਦੇਣਗੇ।
ਹੂੰ। ਹੂੰ। ਹੂੰ।
ਤੇਰੇ ਕੋਲ ਪੰਜ ਚੰਗੇ ਬੈਠੇ ਆ, ਕਈ ਬਲੱਡ ਘੁੰਮੇ ਹੋਏ ਵਿੱਚ, ਬਾਹਰ ਕਿਸੇ ਹੋਰ ਬਲੱਡ 'ਚ ਪਾਏਗਾ ਤਾਂ ਰਿਜ਼ਲਟ ਨਹੀਂ ਪਤਾ ਕੀ ਆਵੇ।
ਹੂੰ। ਹੂੰ। ਸਹੀ ਗੱਲ ਹੈ।
ਬਲੱਡ ਤਾਂ ਸੱਟ ਮਾਰੂ ਮਾਰੂ।
ਬਿਲਕੁਲ। ਤੇ ਤੁਹਾਡੇ ਕੋਲੇ ਬਾਈ ਜਿਹੜਾ ਬੇਗੇ ਤੋਂ ਬਲੱਡ ਆਇਆ, ਉਹ ਕਿਹੜਾ ਬਲੱਡ ਹੈ?
ਬਾਬੇ ਮੁਖਤਿਆਰ ਵਾਲੇ ਬੈਠੇ ਆ, ਬਾਬੇ ਬੂਟੇ ਤੋਂ ਜਿਹੜੇ ਹਰਚੰਦ ਵਾਲੇ ਕਹਿੰਦੇ ਚੀਨੇ ਉਹ ਹੈਗੇ ਆ, ਬਾਈ ਭੁੰਡੇ ਵਾਲੇ ਖੱਟੀਆਂ ਵਾਲੇ ਕੋਈ ਠੱਲ ਵਾਲੇ ਆ ਗਏ, ਉਹ ਵੀ ਹੈਗੇ ਆ।
ਹੂੰ। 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 ਹਾਂਜੀ।
ਬਾਕੀ ਉਦੋਂ ਬਾਅਦ ਤਿੰਨ ਚਾਰ ਨਸਲਾਂ ਹੋਰ ਵੀ ਬਣਾ ਲਈਆਂ ਸੀ ਖੁੱਡੇ 'ਚ। ਇੱਕ ਗੁਲਾਬੀ ਪੇਟੇ ਵਾਲੇ ਮੁੱਢੋਂ, ਗੁਲਾਬੀ ਪੇਟੇ ਵਾਲੇ ਸੀ ਐਂ ਕਹਿੰਦੇ ਸੀ ਉਹਨਾਂ ਦੇ ਇੱਕ ਸਾਰਾ ਆਹ ਗੁਲਾਬੀ ਕੀਤਾ ਹੁੰਦਾ ਸੀ ਉਹਨਾਂ ਦੇ ਜੋੜੇ ਦੇ, ਜਿਹੜਾ ਵੱਡਾ ਜੋੜਾ ਲੈ ਕੇ ਆਇਆ ਸੀ ਉਹਨਾਂ ਨੇ ਗੱਬ ਗਾਂ ਬੱਚਿਆਂ ਦੇ ਵੀ ਸੀ ਗੁਲਾਬੀ ਪੇਟੇ ਕਰਦੇ ਸੀ।
ਹਾਂਜੀ। ਹਾਂਜੀ। ਹੂੰ।
ਇੱਕ ਬਲੱਡ ਉਹ ਹੈਗਾ ਸੀ ਬਿੱਗੇ ਵਾਲਾ, ਉਹ ਵੀ ਬੈਠਾ ਮੇਰੇ ਕੋਲ।
ਹੂੰ। ਠੀਕ ਹੈ ਜੀ। ਤੇ ਬਾਈ ਜੀ ਫਿਰ ਤੁਸੀਂ ਜੋੜੇ ਕਿਵੇਂ ਲਾਉਂਦੇ ਸੀ ਉਹਨਾਂ ਦੇ, ਬੇਗੇ ਵਾਲਿਆਂ ਦੇ?
ਬਾਈ ਉਹ ਕੇਰਾਂ ਤੋਂ ਉਵੇਂ ਹੀ ਜੋੜੇ ਕਢਾਈ ਗਏ, ਫਿਰ ਦਿੱਤੇ ਉਵੇਂ ਹੀ, ਉਹ ਰੱਖ ਲਏ, ਗਾਂਹ ਹੁਣ ਆਪਸ ਵਿੱਚ ਪਾਈ ਜਾਂਦੇ ਆ।
ਜਿਵੇਂ ਦਿੱਤੇ ਪਿੱਛੋਂ। ਹੂੰ। ਹੂੰ। ਅੱਛਾ ਜੀ। ਉੱਡੀ ਜਾਂਦੇ ਆ?
ਬਹੁਤ ਉੜਦੇ ਆ ਬਾਈ, ਬਹੁਤ। ਹਰ ਸਾਲ ਯਾਰ ਬਾਈ ਆਪਾਂ ਆਪਦੇ ਮੂੰਹੋਂ ਕੀ ਦੱਸੀਏ, ਏਰੀਆ ਦੱਸ ਦਿੰਦਾ ਹੁੰਦਾ ਕਿੰਨੇ।
ਹੂੰ। ਹੂੰ।
ਹੁਣ ਜੇ ਤੂੰ ਇੰਨੀ ਦੂਰੋਂ ਆਇਆ, ਜੇ ਤੈਨੂੰ ਕੁਝ ਪਤਾ ਸੀ ਫੇਰ ਹੀ ਆਇਆ।
ਹੂੰ। ਫਿਰ ਹੀ ਆਇਆ, ਬਿਲਕੁਲ, ਇਹ ਤਾਂ ਹੈ ਜੀ। ਤੇ ਬਾਈ ਜੀ ਅਗਲੀ ਗੱਲ, ਅਹ ਤੁਸੀਂ ਹੁਣ ਬੇਗੇ ਤੋਂ ਕਬੂਤਰ ਲਈ ਜਾਂਦੇ ਹੋ, ਲਗਭਗ ਪਿੰਡ 'ਚ ਕਬੂਤਰ ਦਾ ਇੱਕੋ ਹੀ ਨਸਲ ਹੋਣੀ, ਇੱਕੋ ਹੀ ਬੰਦੇ ਤੋਂ ਜ਼ਿਆਦਾ ਕਬੂਤਰ ਬਣ ਜਾਂਦੇ ਆ।
ਹੂੰ।
ਤੇ ਬਾਈ ਫਿਰ ਤੁਸੀਂ ਉਹਨਾਂ ਨੂੰ ਆਪ ਚਲਾਈ ਜਾਂਦੇ ਹੋ, ਪਿਓਰ ਵੀ ਹੁੰਦੇ ਹੋਣੇ।
ਬਾਈ ਯਾਰ ਚਹਿਲ ਗੱਲ ਇਹ ਨਹੀਂ ਹੁੰਦੀ,
ਹਾਂਜੀ।
ਜਿਵੇਂ ਹੁਣ ਮੇਰੇ ਕੋਲ ਚਿੱਟੀਆਂ ਵਾਲੇ ਖੱਟੀਆਂ ਵਾਲੇ ਆ ਗਏ, ਇੱਕ ਖੱਟੀਆਂ ਵਾਲਾ ਬਲੱਡ ਹੋਰ ਆ ਮੇਰੇ ਕੋਲ ਜਮਾਂ ਚਿੱਟਾ, ਇਹ ਖੱਟੀਆਂ ਵਾਲੇ ਲਾਲ ਚੀਨੇ ਆ।
ਹੂੰ। ਹੂੰ। ਹੂੰ।
ਹੁਣ ਜੇ ਮੇਰਾ ਕੋਈ ਖੱਟੀਆਂ ਵਾਲਾ ਫੜ ਲੇ ਇੱਕ, ਇੱਕ ਚਿੱਟੀਆਂ ਵਾਲਾ ਫੜ ਲੇ, ਬਲੱਡ ਤਾਂ ਬਾਟਵਾ ਗਿਆ।
ਹੂੰ। ਹੂੰ। ਹੂੰ।
ਕੋਈ ਦੋਨੇ ਬੰਦੇ ਚੋਂ ਇੱਕ ਬੰਦਾ ਕੋਈ ਕਬੂਤਰ ਲੈ ਜੇ, ਉਹ ਆਪਸ ਵਿੱਚ ਉੱਡੂਗਾ।
ਹੂੰ। ਠੀਕ ਹੈ।
ਇਹ ਨਹੀਂ ਹੁੰਦਾ ਕਿ ਇੱਕ ਕਬੂਤਰ ਦੀ ਬਲੱਡ ਲਾਈਨ ਸਾਰੇ ਖੁੱਡੇ 'ਚ ਹੋਵੇ, ਕਿਸੇ ਦੀ ਖੁੱਡੇ 'ਚ ਨਹੀਂ ਹੋਣੀ, ਕਿੱਡਾ ਮਰਜ਼ੀ ਖਿਡਾਰੀ ਹੋਵੇ ਯਾਰ, ਕੁਝ ਵੀ ਹੋਵੇ, ਪੰਜ ਸੱਤ ਕਬੂਤਰਾਂ ਦੀ ਬਲੱਡ ਤਾਂ ਹੁੰਦਾ ਹੀ ਹੁੰਦਾ ਹਰੇਕ ਦੀ।
ਹੂੰ। ਹਾਂਜੀ। ਤੇ ਅਗਲੀ ਗੱਲ ਬਾਈ ਜੀ, ਜਦੋਂ ਆਪਾਂ ਕਬੂਤਰਬਾਜ਼ੀ ਦੇ ਸ਼ੌਂਕ 'ਚ ਪੈਂਦੇ ਆ, ਆਪਣੇ ਬਹੁਤ ਖਿਡਾਰੀਆਂ ਨਾਲ, ਬੰਦਿਆਂ ਨਾਲ ਲਿੰਕ ਬਣਦੇ, ਮੋਹ ਪਿਆਰ ਬਣਦਾ ਆਪਣਾ।
ਹੂੰ ਹੂੰ।
ਹੁਣ ਤੱਕ ਤੁਸੀਂ ਕਿਹੜੇ ਕਿਹੜੇ ਬੰਦਿਆਂ ਨਾਲ ਲਿੰਕ ਬਣਾਏ ਤੇ ਕਿਵੇਂ ਵਰਤਦੇ ਹੋ ਬੰਦਿਆਂ ਨਾਲ?
ਚੈਲ ਬਈ ਯਾਰ ਆਪਣੀ ਜਿਹੜੇ ਬੰਦੇ ਨਾਲ ਬਣਦੀ ਹੈ, ਕੋਈ ਟਾਮੇ ਟੱਲਾਂ ਛੱਡ ਕੇ ਸਾਰਿਆਂ ਨੂੰ ਉਵੇਂ ਤੁਰੀ ਆਉਂਦੀ ਹੈ।
ਹੂੰ। ਹੂੰ।
ਜਦੋਂ ਕਬੂਤਰਬਾਜ਼ੀ ਚ ਆਏ ਸੀ ਉਦੋਂ ਤੋਂ ਲੈ ਕੇ ਹੁਣ ਤੱਕ, ਜੇ ਜਿਹਦਾ ਨਹੀਂ ਬਣਦੀ ਆਪਾਂ ਸਤਿ ਸ੍ਰੀ ਅਕਾਲ ਦੂਰੀ ਕਰਦੀ ਜੀ।
ਹਾਂਜੀ।
ਜਿਹਨੇ ਕਿਰਾਂ ਵਿਗੜ ਗਈ, ਮੈਂ ਬੰਦੇ ਦਾ ਕਦੇ ਬਾਹਲਾ ਥੜੇ ਨਹੀਂ ਚੜਿਆ ਜਾ ਕੇ।
ਠੀਕ ਹੈ ਜੀ।
ਤੇ ਬਾਕੀ ਪੁਰਾਣੇ ਚ ਯਾਰ ਜਿਵੇਂ ਰਾਹੁਲ ਹੋ ਗਿਆ, ਰਾਹੁਲ ਵੀ ਕਬੂਤਰਬਾਜ਼ੀ ਇਕੱਠੀ ਸਟਾਰਟ ਕਰੀ ਹੈ, ਲੰਬਰਦਾਰ ਛੱਡੀ ਬੈਠਾ ਕਬੂਤਰਬਾਜੀ, ਤੇ ਕਲੀਆ ਹੋ ਗਿਆ, ਕੁਲਵੰਤ ਹੋ ਗਿਆ, ਤੇ ਕਿੰਦਾ ਹੋ ਗਿਆ ਜਟਾਣੇ ਵਾਲਾ, ਇੱਕ ਪੰਜਾਬ ਵਾਲੀ ਮਿੱਠੀ ਜਸ਼ਨ ਹੈ, ਬਾਕੀ ਸਾਡਾ ਇੱਕ ਜਿੰਦਾਬਾਦ ਜਾ ਰਹੀਆਂ ਗਰੁੱਪ ਆ ਚੰਡੀਗੜ੍ਹ ਵਾਲਾ, ਕਾਲੇ ਕਾਲਾ ਹੋ ਗਿਆ ਯੂਪੀ ਤੋਂ, ਤੇ ਬਾਕੀ ਜਿੰਦਾਬਾਦ ਜਾ ਰਹੀਆਂ ਗਰੁੱਪ ਸਾਰੇ ਹੀ ਆ ਗਏ ਆਪਣੇ, ਸੋਨੂ ਵਰਗੇ ਵੇਖ ਬਾਈ ਸਾਰੇ ਹੀ ਆ ਗਏ ਵਿੱਚ, ਬਾ ਉਹੀ ਬੰਦੇ ਤੁਰੇ ਆਉਂਦੇ ਆ।
ਹੂੰ। ਹੂੰ। ਹਾਂਜੀ। ਹੂੰ। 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 ਹਾਂਜੀ।
ਬਾਕੀ ਵੇਗੇ ਵਾਲੇ ਵੀ ਉਵੇਂ ਤੁਰੇ ਆਉਂਦੇ, ਵੇਗੇ ਵਾਲਾ ਵੀ ਅੱਜ ਵੀ ਉਵੇਂ ਸਰਕਲ, ਅੱਜ ਵੀ ਆਪਣੇ ਘਰੇ ਆਉਂਦੇ, ਆਪਾਂ ਉਹਨਾਂ ਕੋਲ ਜਾਂਦੇ ਹਾਂ।
ਠੀਕ ਹੈ ਜੀ।
ਸਾਰੇ ਵੇਗੇ 'ਚ ਹੀ।
ਹੂੰ।
ਗੱਗੂ ਹੋ ਗਿਆ ਸੀਟ ਤੋਂ, ਇਹ ਮੇਰੇ ਨਾਲ ਪਿਛਲੇ ਸਾਲ ਦਾ ਵਧੀਆ ਸਰਕਲ 'ਚ ਬੈਠਾ ਮੇਰੇ।
ਹੂੰ। ਹੂੰ।
ਬਾਕੀ ਲਗਭਗ ਯਾਰ ਆਪਣੀ ਸਾਰਿਆਂ ਨਾਲ ਕੁਛ ਟਾਵੇਂ ਥੱਲੇ ਬੰਦਾ ਛੱਡ ਕੇ ਚੱਲ, ਜਿਹੜੇ ਬੰਦੇ ਨੇ ਆਪਦੇ ਕੁਛ ਗੱਲਾਂ ਕਰਕੇ ਪਾਸੇ ਹੋ ਗਏ।
ਠੀਕ ਹੈ ਜੀ। ਹੂੰ ਹੂੰ
ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ, ਕਿਉਂਕਿ ਮੇਰੇ ਨਾਲ ਜਿਹੜੇ ਬੰਦੇ ਨੇ ਬਹਿ ਕੇ ਖਾਧੀ ਆਪਾਂ ਉਹਨਾਂ ਦਾ ਕਦੇ ਮਾੜਾ ਨਹੀਂ ਕਰਿਆ।
ਹੂੰ।
ਆਪਾਂ ਨਹੀਂ ਬਣਦੀ ਮੂੰਹ ਪਾਸੇ ਕਰ ਲਓ, ਠੀਕ ਹੈ।
ਠੀਕ ਹੈ ਜੀ। ਹੂੰ।
ਆਪਾਂ ਨਹੀਂ ਕਿ ਹੁਣ ਜਿਹਨੂੰ ਬੰਨੋਂ ਹਟ ਗਈ ਉਹਨੂੰ ਨਿੰਦੀ ਜਾਓ ਲੋਕਾਂ ਕੋਲ, ਉਹਦੇ ਪਰਦੇ ਚੱਕੀ ਜਾਓ, ਆਪਣਾ ਅਸੂਲ ਨਹੀਂ ਇਹ ਚੀਜ਼ਾਂ ਦਾ।
ਸਹੀ ਗੱਲ ਹੈ, ਚਾਹੀਦਾ ਵੀ ਹੈ।
ਹਾਂ, ਜਿਹੜਾ ਦਾ ਬੰਨੋਂ ਹਟ ਗਈ ਆਪਾਂ ਪਾਸੇ ਹੋ ਜਾਓ।
ਹੂੰ।
ਕੁਛ ਟਾਵੇਂ ਹਟੇ ਆ, ਸਾਰੇ ਨਹੀਂ, ਕੁਛ ਕੁਛ ਬੰਦੇ ਹਟੇ ਵਿੱਚੋਂ ਨਹੀਂ, ਬਾਕੀ ਸਾਰਿਆਂ ਦਾ ਅੱਜ ਵੀ ਸਰਕਲ ਉਵੇਂ ਹੈ ਵੀ ਆਪਣੀ ਕਿਸੇ ਦੁੱਖ ਦੇ ਸੁੱਖ ਦੇ ਆਪਾਂ ਉਹਨਾਂ ਦੇ ਜਾਂਦੇ, ਉਹ ਮੇਰੇ ਆਉਂਦੇ ਆ।
ਹੂੰ ਹੂੰ। ਹੂੰ। ਸਹੀ ਸਹੀ ਹੈ।
ਕਬੂਤਰਾਂ ਨੂੰ ਕਬੂਤਰਬਾਜੀ ਨਹੀਂ ਛੱਡ ਕੇ ਪਾਸੇ ਫਿਰ ਵੀ ਆਪਾਂ ਉਵੇਂ ਵਰਤਦੇ ਹਾਂ।
ਹੂੰ। ਠੀਕ ਹੈ ਬਾਈ, ਮਤਲਬ ਇਕੱਲੀ ਕਬੂਤਰਬਾਜ਼ੀ ਤੱਕ ਸੀਮਿਤ ਨਹੀਂ ਹੈਗੇ।
ਯਾਰ ਬਾਈ ਜਦੋਂ ਬੰਦੇ ਨਾਲ ਵਰਤਣ ਲੱਗ ਜਾਈਏ ਨਾ, ਫਿਰ ਕਬੂਤਰਬਾਜੀ ਪਾਸੇ ਹੋ ਜਾਂਦੀ ਹੁੰਦੀ ਹੈ।
ਹੂੰ। ਬਿਲਕੁਲ।
ਪਰ ਮੇਰੀ ਇੱਕ ਆਦਤ ਆ, ਮੈਂ ਬੰਦੇ ਦਾ ਬੈਕਗ੍ਰਾਉਂਡ ਬਹੁਤ ਕੱਢਦਾ ਵਿੱਚੋਂ, ਬੰਦੇ ਦਾ ਪਤਾ ਕਰਾ ਕੇ ਫੇਰ ਹੀ ਮੈਂ ਵਰਤਣ ਲੱਗਦਾ, ਐਵੇਂ ਨਹੀਂ ਵਰਤਦਾ ਕਿਸੇ ਨਾਲ।
ਹੂੰ। ਠੀਕ ਹੈ। ਇੱਕ ਬਾਈ ਜੀ ਤੁਸੀਂ ਇਹ ਗੱਲ ਕਰੀ ਆ ਵੀ ਵਰਤਣ ਵਾਲੀ, ਹੁਣ ਚੇਲੇ ਪੈਂਦੇ ਹਰੇਕ ਖਿਡਾਰੀ ਦੇ, ਤੁਹਾਡਾ ਨਾਂ ਹੈ ਕਬੂਤਰਬਾਜ਼ੀ 'ਚ ਵਧੀਆ ਨਾਂ ਹੈ, ਚੇਲੇ ਤੁਹਾਡੇ ਵੀ ਹੋਣਗੇ?
ਨਾ ਬਾਈ, ਇੱਕ ਵੀ ਨਹੀਂ।
ਕਿਉਂ ਬਾਈ ਜੀ?
ਯਾਰ ਚਾਹ ਗੱਲ ਆਇਆ ਬਾਈ, ਹੁਣ ਚੇਲੇ ਦੀ ਸੁਣ ਲੈ ਗੱਲ, ਅਗਲਾ ਮਾੜੇ ਮੋਟੇ ਲੈ ਕੇ ਚੇਲਾ ਬਣਾ ਲੈਂਦਾ।
ਹੂੰ। ਹੂੰ।
ਗੁਰੂ ਦੇ ਆਪ ਆਈਆਂ ਚੀਜ਼ਾਂ ਚੇਲਾ ਇਹ ਹਿੱਸਾ ਨਹੀਂ ਲੈਂਦਾ,
ਹੂੰ।
ਕੋਈ ਸਵਾਦ ਵਾਲੀ ਗੱਲ ਨਹੀਂ।
ਕਿਉਂ ਨਹੀਂ ਲੈਂਦਾ ਬਾਈ ਜੀ, ਕੀ ਚੱਕਰ?
ਬਾਈ ਯਾਰ ਅਗਲਾ ਕਹਿੰਦਾ ਇਕਵੰਜਾ ਦੇ ਦਿਓ, ਇਕਤਾਲੀ ਦੇ ਦਿਓ, ਇੱਕੀ ਦੇ ਦਿਓ, ਠੀਕ ਹੈ।
ਹੂੰ।
ਉਹ ਕੇਲਾ ਜਿਹੜਾ ਹੁੰਦਾ ਫੜ ਲਗਿਆ ਜੇਬ 'ਚ ਪਾ ਲੈਂਦਾ, ਦੋ ਜੋੜੇ ਦੇ ਦਿੰਦਾ ਜਿਹੜੇ ਖਰਾਬ ਹੋਏ ਹੁੰਦੇ ਆ, ਅੱਧ ਬਜਾ ਦੱਸ ਦਿੰਦਾ, ਕੋਈ ਕਿਸਮਤ ਤੇ ਉੱਡ ਜਾਂਦੇ ਆ।
ਹੂੰ। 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 ਹੂੰ।
ਚੇਲਾ ਬਣਾ ਲਓ ਭਾਵੇਂ ਠੋਕ ਕੇ ਪੈਸੇ ਲੈ ਲਓ, ਪਰ ਇਹ ਨਾ ਹੁਣ ਆਪਦੇ ਉੜਨ ਚੇਲੇ ਦੇ ਉੱਡਦਾ ਹੁਣ ਬੰਦਾ ਚਾਰ ਬੰਦੇ 'ਚ ਇਹ ਨਾ ਕਹਿ ਸਕੇ ਜਾ ਕੇ ਕਿ ਬਈ ਮੇਰੇ ਨਹੀਂ ਉੱਡਦੇ ਤੇ ਚੇਲੇ ਗੁਰੂ ਦੇ ਉੱਡੀ ਜਾਂਦੇ।
ਹੂੰ। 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 ਹੂੰ।
ਚੇਲਾ ਠੋਕ ਕੇ ਬਣਾਓ।
ਕੋਈ ਬੰਦਾ ਵਰਤਿਆ ਤੁਸੀਂ, ਮਤਲਬ ਬੰਦਿਆਂ ਨਾਲ ਆਪਾਂ ਵਰਤਦੇ ਹਾਂ ਕਬੂਤਰ।
ਬਾਈ ਚੇਲਾ ਕੋਈ ਨਹੀਂ, ਉਹ ਬੰਦੇ ਵਰਤੇ ਵੀ ਹੈ, ਤੇ ਕੁਛ ਨਾਲ ਖੜੇ ਵੀ ਤੇ ਕੁਛ ਭੱਜ ਵੀ ਗਏ, ਤਾਂ ਹੀ ਤਾਂ ਮੈਂ ਚੇਲਾ ਨਹੀਂ ਪਾਉਂਦਾ।
ਹੂੰ। ਜਿਹੜੇ ਖੜੇ ਆ ਉਹਨਾਂ ਨੂੰ ਛੱਡੋ, ਜਿਹੜੇ ਭੱਜ ਗਏ ਉਹ ਕਿਵੇਂ ਕੀ ਬਣੇ?
ਬਾਈ ਯਾਰ ਚੇਲੇ ਨਹੀਂ ਬਣਾਏ ਸੀ ਆਪਾਂ, ਭਰਾ ਵੇਸ ਤੇ ਵਰਤਦੇ ਸੀ।
ਹੂੰ।
ਬੰਦਿਆਂ ਨੂੰ ਸਮਾਨ ਪੱਤਾ ਵੀ ਦਿੱਤਾ, ਹਿੱਸੇ ਵੀ ਦਵਾਏ, ਠੀਕ ਹੈ, ਦੱਸਿਆ ਵੀ।
ਹੂੰ ਹੂੰ ਹੂੰ।
ਉਹ ਜਦੋਂ ਭੱਜ ਗਏ ਬੰਦੇ ਨੂੰ ਰੱਬ ਜਾਣੇ ਉਹਨਾਂ ਦਿਮਾਗ 'ਚ ਕੀ ਚੱਲਿਆ ਕੀ ਹੋਇਆ, ਆਪਾਂ ਉਹ ਉਹਨਾਂ ਦੀ ਸੋਚਣੀ ਉਹਨਾਂ ਨਾਲ ਹੈ, ਆਪਾਂ ਤੋਂ ਪਾਸੇ ਹੋ ਗਏ, ਆਪਾਂ ਉਹਨਾਂ ਤੋਂ ਪਾਸੇ ਹੋ ਗਏ।
ਹੂੰ। ਠੀਕ ਹੈ ਜੀ।
ਠੀਕ ਹੈ, ਜਿਹੜੇ ਤੁਰੇ ਆਉਂਦੇ ਉਹ ਜਿਹੜੇ ਨੂੰ ਊਂ ਵੀ ਸਮਾਉਣੇ ਆ ਵਧੀਆ ਉੱਡਦੇ ਹਰੇਕ ਦੇ। ਆਪ।
ਸਮਾਂ ਨੇ ਬਾਈ ਜੀ।